ਤੁਸੀਂ ਆ ਪੁੱਠਾ ਕੰਮ ਨਾ ਕਰਾਓ, ਆਹ ਲਾਠੀਆਂ ਬਣਾਈਆਂ ਗਈਆਂ, ਦੇਖ ਲਓ ਤਾਂ ਕੀ ਕੰਮ ਆ। ਇਹ ਯੂਨੀਵਰਸਿਟੀਆਂ ਦਾ ਕੰਮ ਆ। ਸਾਨੂੰ ਤੰਗ ਕਰਦੇ ਨਿਆਣਿਆਂ ਨੂੰ ਤੇ ਜਾਣ ਦਿਓ, ਇਹ ਕਿਹੜੀਆਂ ਟੈਰਰਿਸਟ ਆ? ਜਾਓ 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 ਤੁਸੀਂ, ਇਹ ਦਿਨ ਲੰਘ ਜਾਣਾ, ਆਪਾਂ ਇੱਥੇ ਰਹਿਣਾ, ਤੁਹਾਡਾ ਵਾਲ ਨਹੀਂ ਵਿੰਗਾ ਹੋਣ ਦਿੰਦੇ, ਚਿੰਤਾ ਨਾ ਕਰੋ, ਜਾਓ ਤੁਸੀਂ।
ਪ੍ਰੋਫੈਸਰ ਸਾਹਿਬ, ਕਿਵੇਂ ਦੇਖਦੇ ਹੋ ਜੀ, ਟਕਰਾਅ ਵਾਲਾ ਮਾਹੌਲ ਇੱਕ ਬਣਿਆ ਹੋਇਆ, ਜੇ ਪ੍ਰੋਟੈਸਟ ਕਰਨ ਦਿੱਤਾ ਜਾਂਦਾ ਕਿ ਤੁਹਾਨੂੰ ਲੱਗਦਾ ਕਿ ਫਿਰ ਕੋਈ ਗੱਲ ਨਹੀਂ ਸੀ ਬਣਨੀ?
ਮੈਨੂੰ ਤਾਂ ਪੁਲਿਸ ਤੇ ਵੀ ਤਰਸ ਆਉਂਦਾ, ਇਹ ਵੀ ਕੀ ਕਰਨਾ, ਡਿਊਟੀ ਦੇਣ ਆਏ ਆ। ਮੈਨੂੰ ਲੱਗਦਾ ਹੈ ਕਿ ਜੇ ਸਾਨੂੰ ਪਤਾ ਹੁੰਦਾ ਕਿ ਇਹੋ ਜਿਹਾ ਘੱਲੂਘਾਰੇ ਵਾਲਾ ਮਾਹੌਲ ਬਣਾਉਣਾ, ਇੰਨਾ ਜ਼ਬਰਦਸਤ ਇੱਥੇ ਮਾਹੌਲ ਬਣਾਉਣਾ, ਤੇ ਅਸੀਂ ਪਹਿਲਾਂ ਇੱਕ ਡੈਪੂਟੇਸ਼ਨ ਸਾਗਰਪ੍ਰੀਤ ਹੁੱਡਾ ਨੂੰ, ਇਹਨਾਂ ਦੇ ਡੀਜੀਪੀ ਨੂੰ, ਸਾਹਿਬ ਨੂੰ ਮਿਲ ਲੈਂਦੇ। ਬਹੁਤਿਆਂ ਨੂੰ ਇਹ ਪਤਾ ਨਹੀਂ ਹੈਗਾ ਕਿ ਡੀਜੀਪੀ ਜੋ ਸਾਗਰਪ੍ਰੀਤ ਹੁੱਡਾ, ਉਹ ਸਾਡੇ ਡਿਪਾਰਟਮੈਂਟ ਦਾ ਪੀਐਚਡੀ ਇੱਥੋਂ ਕਰਕੇ ਸਟੂਡੈਂਟ ਲੱਗਾ। ਸਾਡੀ ਤੇ ਬਹੁਤ ਰਿਸਪੈਕਟ ਕਰਦੇ, ਸਾਡਾ ਸਟੂਡੈਂਟ ਹੈ। ਅਸੀਂ ਉਹਨਾਂ ਨੂੰ ਬੇਨਤੀ ਕਰ ਲੈਂਦੇ ਕਿ ਚੰਡੀਗੜ੍ਹ ਆਪਣੇ ਯੂਨੀਵਰਸਿਟੀ ਦੇ ਐਡਮਿਨਿਸਟ੍ਰੇਸ਼ਨ ਨੂੰ, ਵਾਈਸ ਚਾਂਸਲਰ ਨੂੰ, ਉਹਨਾਂ ਨੂੰ ਸਮਝਾਓ ਵੀ ਆ ਇਸ ਪੁੱਠੇ ਕੰਮ 'ਚ ਨਾ ਪਾਓ। ਮੇਰੇ ਕੋਲੋਂ ਪਾਪ ਕਿਉਂ ਕਰਵਾਉਂਦੇ ਆ? ਮੈਂ ਤੇ ਖੁਦ ਇੱਥੇ ਦਾ ਅਲਮਨਾਈ ਆ ਕਿ ਮੇਰੇ ਦਿਲ ਤੇ ਪੱਥਰ ਰੱਖ ਕੇ ਤੁਸੀਂ ਆ ਪੁੱਠਾ ਕੰਮ ਨਾ ਕਰਾਓ, ਆਹ ਲਾਠੀਆਂ ਬਣਾਈਆਂ ਗਈਆਂ, ਦੇਖ ਲਓ ਤਾਂ ਕੀ ਕੰਮ ਆ। ਇਹ ਯੂਨੀਵਰਸਿਟੀਆਂ ਦਾ ਕੰਮ ਆ। ਉਹ ਮੋਦੀ ਕਹਿੰਦਾ ਸੀ ਅਸੀਂ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਦੇ ਗੇਟ ਤੇ ਟੈਂਕ ਲਾ ਦੇਣਾ, ਉਹੀ ਹਿਸਾਬ ਕਰਤਾ।